ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ- ਸਤਿਸੰਗ ਦੀ ਮਹਾਨਤਾ। ਜਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਕਲਯੁਗ ਸੰਸਾਰ ਵਿੱਚ ਆਪਣੇ ਪੈਰ ਚਾਰੇ ਪਾਸੇ ਫੈਲਾ ਚੁੱਕਾ ਸੀ, ਭਾਵ ਸਾਰੇ ਪਾਸੇ ਪਾਪ ਅਤੇ ਅੱਤਿਆਚਾਰ ਹੋ ਰਹੇ ਸਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ, ਕਲਿਆਣ ਕਰਦੇ ਅਤੇ ਕਈ ਪਾਪ ਕਰ ਰਹੇ ਵਿਅਕਤੀਆਂ ਨੂੰ ਸੱਚਾ ਮਾਰਗ ਦਿਖਾ ਕੇ ਉਹਨਾਂ ਦਾ ਜੀਵਨ ਸਫਲ ਕਰਦੇ। ਸਮਾਜ ਵਿੱਚੋਂ ਪਾਪਾਂ ਨੂੰ ਖਤਮ ਕਰਕੇ ਨੇਕੀ ਦੇ ਗੁਣ ਲੋਕਾਂ ਸਾਹਮਣੇ ਉਜਾਗਰ ਕਰਦੇ ਸਨ। ਗੁਰੂ ਨਾਨਕ ਦੇਵ ਜੀ ਦੇ ਤਿੰਨ ਮੁੱਖ ਸਿਧਾਂਤ ਸਨ: ਨਾਮ ਜਪਣਾ, ਕਿਰਤ ਕਰਨੀ ਅਤੇ ਵੰਡ ਕੇ ਛਕਣਾ। ਇਹਨਾਂ ਦਾ ਹੀ ਆਪ ਨੇ ਉਦਾਸੀਆਂ ਤੇ ਜਾ ਕੇ ਪ੍ਰਚਾਰ ਕੀਤਾ ਅਤੇ ਭੁੱਲੇ ਭਟਕੇ ਲੋਕਾਂ ਨੂੰ ਸਹੀ ਮਾਰਗ ਦਿਖਾਇਆ। ਜਦੋਂ ਕਲਯੁਗ ਦੀ ਭੇਂਟ ਗੁਰੂ ਜੀ ਨਾਲ ਹੋਈ, ਉਹ ਆਪਣਾ ਬਹੁਤ ਜ਼ੋਰ ਲਾ ਕੇ ਥੱਕ ਗਿਆ, ਪਰ ਜਿੱਤ ਨਾ ਸਕਿਆ। ਅਖੀਰ ਉਸਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਪਰ ਸੀਸ ਝੁਕਾ ਦਿੱਤਾ ਤੇ ਬੇਨਤੀ ਕਰਨ ਲੱਗਾ ਕਿ ਹੇ ਗੁਰੂ ਜੀ, ਮੈਨੂੰ ਅਣਜਾਣ ਸਮਝ ਕੇ ਮੇਰੀ ਭੁੱਲ ਬਖਸ਼ ਦਿਓ। ਗੁਰੂ ਜੀ ਨੇ ਕਿਹਾ, ਠੀਕ ਹੈ, ਤੂੰ ਮੇਰੇ ਬਚਨ ਕਮਾ, ਕਦੇ ਸਿੱਖ ਸੰਗਤ ਕੋਲ ਨਹੀਂ ਜਾਵੇਂਗਾ। ਤਾਂ ਕਲਯੁਗ ਨੇ ਕਿਹਾ ਕਿ ਮੈਂ ਆਪ ਜੀ ਦੇ ਬਚਨ ਸਵੀਕਾਰ ਕਰਦਾ ਹਾਂ। ਇਹ ਕਹਿ ਕੇ ਸੀਸ ਨਿਵਾ ਦਿੱਤਾ ਤੇ ਕਹਿਣ ਲੱਗਾ ਕਿ ਗੁਰੂ ਜੀ, ਜਿੱਥੇ ਵੀ ਤੁਹਾਡੇ ਸਿੱਖ ਸਤਸੰਗ ਕਰਨਗੇ, ਮੈਂ ਤੁਹਾਡਾ ਭੈ ਮੰਨ ਕੇ ਭੁੱਲ ਕੇ ਵੀ ਉੱਥੇ ਨਹੀਂ ਜਾਵਾਂਗਾ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਤਸੰਗ ਕਰਨ ਦੀ ਬਹੁਤ ਮਹਾਨਤਾ ਹੈ। ਸਤਸੰਗ ਕਰਨ ਨਾਲ ਕੋਈ ਵੀ ਦੁੱਖ ਨੇੜੇ ਨਹੀਂ ਆਉਂਦਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।